ਤੇ ਜਨਰੇਸ਼ਨ ਫਾਰਮਿੰਗ ਕੰਪਨੀ ਦੇ ਵਿੱਚ ਨਿਵੇਸ਼ ਦੇ ਨਾਂ ਦੇ ਉੱਤੇ ਠੱਗੀ ਕਰਨ ਵਾਲੇ ਮਾਮਲੇ ਦੇ ਵਿੱਚ ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਸ ਸੰਬੰਧ ਦੇ ਵਿੱਚ ਐਸਐਸਪੀ ਨੇ ਦੱਸਿਆ ਕਿ ਜੋਗਿੰਦਰ ਕੁਮਾਰ ਲੁਧਿਆਣਾ ਦੀ ਸ਼ਿਕਾਇਤ ਦੇ ਉੱਤੇ ਜਨਰੇਸ਼ਨ ਆਫ ਫਾਰਮਿੰਗ ਕੰਪਨੀ ਦੇ ਵਿੱਚ ਨਿਵੇਸ਼ ਦੇ ਨਾਂ ਤੇ ਠੱਗੀ ਕਰਨ ਦੇ ਮਾਮਲੇ ਦੇ ਵਿੱਚ ਅੱਠ ਵਿਅਕਤੀਆਂ ਤੇ ਮੁਕੱਦਮਾ ਦਰਜ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਚਾਰ ਮੁਲਜ਼ਮ ਪੁਲਿਸ ਦੇ ਗ੍ਰਿਫਤ ਦੇ ਵਿੱਚ ਨੇ। ਉਹਨਾਂ ਦੱਸਿਆ ਕਿ ਮੁਲਜ਼ਮ ਜਨਰੇਸ਼ਨ ਆਫ ਫਾਰਮਿੰਗ ਕੰਪਨੀ ਦੇ ਵਿੱਚ ਆਰਗੈਨਿਕ ਸਮਾਨ ਦਿਖਾ ਕੇ ਅੱਠ ਫੀਸਦ ਮੁਨਾਫੇ ਦਾ ਲਾਲਚ ਦੇ ਕੇ ਲੋਕਾਂ ਤੋਂ ਪੈਸੇ ਨਿਵੇਸ਼ ਕਰਾਉਂਦੇ ਸੀ। ਮੁਲਜ਼ਮਾਂ ਦੇ ਵੱਲੋਂ ਪੀੜਤ ਜੋਗਿੰਦਰ ਕੁਮਾਰ ਅਤੇ ਉਸ ਦੇ ਜੀਜੇ ਦੇ ਨਾਲ ਮੁਨਾਫੇ ਦਾ ਲਾਲਚ ਦੇ ਪੱਚੀ ਲੱਖ ਪਚੱਤਰ ਹਜ਼ਾਰ ਰੁਪਏ ਦੀ ਠੱਗੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਕਰੀਬ ਡੇਢ ਤੋਂ ਦੋ ਸੌ ਵਿਅਕਤੀਆਂ ਦੇ ਨਾਲ ਇਹਨਾਂ ਮੁਲਜ਼ਮਾਂ ਦੇ ਵੱਲੋਂ ਠੱਗੀ ਕੀਤੀ ਗਈ ਹੈ।
ਨਹੀਂ ਕਰਨਾ। ਇੱਕ ਅ, ਜੋਗਿੰਦਰ ਨਾਂ ਦੇ ਪਰਸਨ ਨੂੰ ਸਾਨੂੰ ਇੱਕ ਕੰਪਲੇਂਟ ਦਿੱਤੀ, ਜਿਹਦੇ ਵਿੱਚ ਉਹਨੇ ਦੱਸਿਆ ਕਿ ਅ, ਅ, ਇੱਕ ਵਿਕਰਮਜੀਤ ਤੇ ਉਹਦੇ ਨਾਲ ਦੇ ਸਾਥੀ ਪਰਵਿੰਦਰ ਸਿੰਘ, ਸਤਿੰਦਰ ਸਿੰਘ, ਸਤਵਿੰਦਰ ਸਿੰਘ, ਜਸਪ੍ਰੀਤ ਸਿੰਘ ਤੇ ਅਵਤਾਰ ਸਿੰਘ ਆ ਕੁਝ ਪਰਸਨ ਹੈ ਜਿਨ੍ਹਾਂ ਨੇ ਇੱਕ generation of generation of farming ਕਰਕੇ ਕੋਈ ਕੰਪਨੀ ਬਣਾਈ ਹੋਈ ਹੈ, ਜਿਹਦੇ ਵਿੱਚ ਅ, ਇਹਨਾਂ ਨੇ ਅ, ਇਹ ਜੋਗਿੰਦਰ ਨੂੰ ਇੱਕ ਬਹੁਤ ਵੱਡਾ ਇੱਕ ਇਨਵੈਸਟਮੈਂਟ ਦਾ ਰਿਟਰਨ ਦੱਸ ਕੇ ਕਿ ਅੱਠ ਪਰਸੈਂਟ ਮੰਥਲੀ ਰਿਟਰਨ ਤੁਹਾਨੂੰ ਆਏਗੀ, ਇੱਦਾਂ ਦਾ ਅ, ਇੱਕ ਅ, ਅੱਗੇ ਸੁਪਨਾ ਦਿਖਾ ਕੇ ਇਨਵੈਸਟ ਕਰਾਇਆ। ਤੇ ਉਹ ਅ, ਜੋ ਅ, ਦਰਖਾਸਤ ਕਰਤਾ ਜੋਗਿੰਦਰ ਕੁਮਾਰ ਤੇ ਉਹਨੇ ਆਪਣੇ ਜੀਜੇ ਦੇ ਨਾਲ ਮਿਲ ਕੇ ਟੋਟਲ ਪੱਚੀ ਲੱਖ ਸੱਤ ਹਜ਼ਾਰ ਦੀ ਰਾਸ਼ੀ ਇਹਨਾਂ ਦੀ ਕੰਪਨੀ ਦੇ ਵਿੱਚ ਜਮ੍ਹਾਂ ਕਰਾਈ ਅ, ਤੇ ਜਿਹਦੇ ਵਿੱਚੋਂ ਸਿਰਫ ਤਿੰਨ ਲੱਖ ਰੁਪਏ ਨੂੰ ਵਾਪਸ ਆਏ। ਜਦੋਂ ਇਹਨਾਂ ਇਹਨੇ ਵਾਪਸ ਇਹਨਾਂ ਨੂੰ ਔਰ ਮੰਗਿਆ ਤੇ ਇਹਨੂੰ ਫਿਰ ਥੋੜ੍ਹਾ ਜਿਹਾ ਇਹਨਾਂ ਦੇ ਉੱਪਰ ਸ਼ੱਕ ਹੋਇਆ ਤੇ ਇਹਨੇ ਜਦੋਂ ਪਤਾ ਕੀਤਾ ਤੇ ਅ, ਫਿਰ ਇਹਨੂੰ ਲੱਗਿਆ ਕਿ ਸ਼ਾਇਦ ਇਹਦੇ ਨਾਲ ਫਰਾਡ ਹੋ ਗਿਆ ਤੇ ਇਹਨੇ ਪੁਲਿਸ ਨੂੰ ਫਿਰ ਕੰਪਲੇਂਟ ਦਿੱਤੀ। ਪੁਲਿਸ ਨੇ ਜਦੋਂ ਮੁੱਢਲੀ ਤਫਤੀਸ਼ ਇਸ ਕੰਪਲੇਂਟ ਦੀ ਕੀਤੀ ਤੇ ਪਤਾ ਲੱਗਿਆ ਕਿ ਅ, ਜੋ ਵਿਕਰਮਜੀਤ ਤੇ ਇਹਦੇ ਸਾਥੀ ਜਸਪ੍ਰੀਤ ਸਿੰਘ, ਪਰਵਿੰਦਰ ਸਿੰਘ, ਸਤਵਿੰਦਰ ਸਿੰਘ ਤੇ ਇਹਨਾਂ ਦੇ ਨਾਲ ਇੱਕ ਔਰ ਇਹਨਾਂ ਦਾ ਸਾਥੀ ਅਵਤਾਰ ਤੇ ਅਕਾਊਂਟੈਂਟ ਜਤਿੰਦਰ ਸਿੰਘ, ਅਮਿਤ ਖੁੱਲਰ ਤੇ ਹਰਪ੍ਰੀਤ ਸਿੰਘ, ਇਹਨਾਂ ਨੇ ਮਿਲ ਕੇ ਕੁੱਲ ਅੱਠ ਇੱਦਾਂ ਦੀ ਕੰਪਨੀਆਂ ਜੋ ਹੁਣ ਤੱਕ ਪੁਲਿਸ ਦੀ ਤਫਤੀਸ਼ ਦੇ ਵਿੱਚ ਆਈ ਹੈ, ਇਹ ਇੱਦਾਂ ਦੀ ਅੱਠ ਕੰਪਨੀਆਂ ਜਿਨ੍ਹਾਂ ਦੇ ਹੁਣ ਤੱਕ ਸਾਨੂੰ ਇੱਕੀ ਅਕਾਊਂਟ ਮਿਲ ਚੁੱਕੇ ਹੈ, ਜਿਨ੍ਹਾਂ ਦੇ ਵਿੱਚ ਟੋਟਲ ਹੁਣ ਤੱਕ ਇੱਕ ਸੌ ਬਾਈ ਕਰੋੜ ਦੀ ਇੱਕ ਜਨਵਰੀ ਤੋਂ ਲੈ ਕੇ ਹੁਣ ਤੱਕ ਟ੍ਰਾਂਜੈਕਸ਼ਨਸ ਵਗੈਰਾ ਹੋਈਆਂ ਨੇ। ਤੇ ਬਹੁਤ ਸਾਰੇ ਇੱਦਾਂ ਦੇ ਪਰਸਨ ਹੈ ਜਿਨ੍ਹਾਂ ਤੋਂ ਇਹਨਾਂ ਨੇ ਬਹੁਤ ਵੱਡਾ ਰਿਟਰਨ ਪ੍ਰੋਮਿਸ ਕਰਕੇ ਇਨਵੈਸਟਮੈਂਟਸ ਵਗੈਰਾ ਕਰਾਈਆਂ ਗਈਆਂ ਸੀਗੀਆਂ। ਤੇ ਪੁਲਿਸ ਨੇ ਫਿਰ ਇਹਦੇ ਵਿੱਚ, ਕਿਉਂਕਿ ਅ, ਮਾਮਲਾ ਬਹੁਤ ਜ਼ਿਆਦਾ ਵੱਡਾ ਤੇ ਸੰਗੀਨ ਹੈਗਾ, ਤੇ ਇਹਦੇ ਵਿੱਚ ਕੰਪਲੇਂਟ ਦੇ ਬੇਸਿਸ ਤੇ ਇੱਕ ਐਫ ਆਈ ਆਰ ਦਰਜ ਕੀਤੀ, ਦੋ ਸੌ ਸੰਤਾਲੀ ਨੰਬਰ ਐਫ ਆਈ ਆਰ, ਜੋ ਅ, ਇੱਕ ਚੀਟਿੰਗ ਤੇ ਫੋਰਜਰੀ ਐਂਡ ਫੋਰਜ ਡਾਕੂਮੈਂਟਸ ਬਣਾਉਣੇ ਤੇ ਉਹਦੀ ਵਰਤੋਂ ਕਰਨ ਦਾ ਜੋ ਜੁਰਮ ਬਣਦਾ, ਉਹ ਉਹ ਧਾਰਾਵਾਂ ਦੇ ਅੰਡਰ ਕੇਸ ਦਰਜ ਕੀਤਾ ਤੇ ਤਫਤੀਸ਼ ਸ਼ੁਰੂ ਕੀਤੀ। ਤੇ ਅ, ਜੋ ਚਾਰ ਪਰਸਨ ਹੈ, ਅਵਤਾਰ, ਅ, ਪ- ਬਿਕਰਮਜੀਤ, ਇੱਕ ਜਸਪ੍ਰੀਤ ਤੇ ਅ, ਇੱਕ ਪਰਵਿੰਦਰ, ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਤੇ ਇਹਨਾਂ ਦੇ ਬਾਕੀ ਸਾਥੀ ਫਰਾਰ ਹੋ ਗਏ। ਤੇ ਅ, ਇਹਨਾਂ ਦੀ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਅਕਿਊਜ਼ਡ ਦੀ, ਤਾਂ ਪਤਾ ਲੱਗਿਆ ਕਿ ਆ ਇੱਕ ਪੌਂਜ਼ੀ ਸਕੀਮ, ਜੋ ਇਨਵੈਸਟਮੈਂਟ ਵਾਲੀ ਪੌਂਜ਼ੀ ਸਕੀਮਸ ਹੁੰਦੀ ਹੈ, ਉਹ ਬੇਸਿਸ ਦੀ ਇੱਕ ਕੰਪਨੀਆਂ ਸੀਗੀਆਂ। ਤੇ ਆ ਕੀ ਕਰਦੇ ਸੀਗੇ ਕਿ ਲੋਕਾਂ ਨੂੰ ਇੱਕ ਵਰਮੀ ਕੰਪੋਸਟ ਦਾ ਨਾਮ ਲੈ ਕੇ, ਆਰਗੈਨਿਕ ਫਾਰਮਿੰਗ ਦੀ ਟ੍ਰੇਨਿੰਗ ਵਗੈਰਾ ਦਾ ਨਾਮ ਲੈ ਕੇ ਔਰ ਇੱਦਾਂ ਦੀ ਹੋਰ ਵੀ ਆਰਗੈਨਿਕ ਫਾਰਮਿੰਗ ਦੇ ਨਾਲ ਰਿਲੇਟਡ ਅਲੱਗ-ਅਲੱਗ ਪ੍ਰਕਿਰਿਆ ਦੀ ਟ੍ਰੇਨਿੰਗਸ ਵਗੈਰਾ ਦਿਖਾ ਕੇ ਉਹਨਾਂ ਨੂੰ ਕਹਿੰਦੇ ਸੀਗੇ ਕਿ ਜਾਂ ਤਾਂ ਤੁਸੀਂ ਆਪਣੇ ਅ, ਕੋਲ ਇੱਦਾਂ ਦਾ ਕੋਈ ਪਲਾਂਟ ਲਾ ਸਕਦੇ ਹੋ ਔਰ ਅਗਰ ਤੁਸੀਂ ਆਪਣੇ ਕੋਲ ਇੱਦਾਂ ਦਾ ਪਲਾਂਟ ਨਹੀਂ ਲਾਣਾ ਚਾਹੁੰਦੇ ਹੋ, ਸਾਨੂੰ ਸਾਡੀ ਕੰਪਨੀ ਦੇ ਵਿੱਚ ਇਨਵੈਸਟ ਕਰ ਦਿਓ, ਅਸੀਂ ਤੁਹਾਨੂੰ ਅੱਠ ਪਰਸੈਂਟ ਮੰਥਲੀ ਰਿਟਰਨ ਦੇਣਗੇ। ਅੱਠ ਪਰਸੈਂਟ ਮੰਥਲੀ ਰਿਟਰਨ ਜੋ ਕਿ ਬਿਲਕੁਲ ਹੀ ਆਲਮੋਸਟ ਇੰਪੋਸੀਬਲ ਹੈ, ਸਾਲ ਦਾ ਇੱਕ ਸੌ ਬਵੰਜਾ ਪਰਸੈਂਟ ਰਿਟਰਨ ਜਿਸ ਚੀਜ਼ ਦਾ ਆਂਦਾ ਹੈਗਾ। ਇੱਦਾਂ ਦਾ ਇਹਨਾਂ ਨੇ ਲੋਕਾਂ ਨੂੰ ਸੁਪਨਾ ਦਿਖਾਇਆ। ਇਹਦੇ ਨਾਲ ਨਾਲ ਲੋਕਾਂ ਨੂੰ ਆ ਵੀ ਦੱਸਿਆ ਕਿ ਅ, ਤੁਸੀਂ ਅਗਰ ਸਾਡੀ ਕੰਪਨੀ ਦੇ ਵਿੱਚ ਇਨਵੈਸਟ ਕਰਦੇ ਹੋ, ਕਿਉਂਕਿ ਐਗਰੀਕਲਚਰ ਇਨਕਮ ਦੇ ਵਿੱਚ ਆ ਜਾਂਦੇ ਹੋ, ਤਾਂ ਤੁਹਾਨੂੰ ਟੈਕਸ ਬੈਨੀਫਿਟਸ ਮਿਲਣਗੇ। ਇਸ ਕਰਕੇ ਇਹਨਾਂ ਨੇ ਅ, ਬਹੁਤ ਸਾਰੇ ਲੋਕਾਂ ਨੂੰ, ਜੋ ਹੁਣ ਤੱਕ ਸਾਨੂੰ ਲੱਗਦਾ ਹੈਗਾ ਕਿ ਮਿਨੀਮਮ ਡੇਢ ਸੌ ਦੋ ਸੌ ਬੰਦੇ ਹੁਣ ਤੱਕ ਇਹਨਾਂ ਦੇ ਟ੍ਰਾਂਜੈਕਸ਼ਨਸ ਤੋਂ ਲੱਗਦੇ ਆ, ਉਹਨਾਂ ਦੇ ਨਾਲ ਠੱਗੀ ਮਾਰੀ ਹੈ। ਤੇ ਅ, ਔਰ ਵੀ ਫਿਰ ਜਦੋਂ ਅਸੀਂ ਤਫਤੀਸ਼ ਸ਼ੁਰੂ ਕੀਤੀ ਤੇ ਹੋਰ ਵੀ ਕੰਪਲੇਨੈਂਟ ਸਾਡੇ ਸਾਹਮਣੇ ਆਏ। ਅ, ਪੰਜ ਛੇ ਇੱਦਾਂ ਦੇ ਕੰਪਲੇਂਟਸ ਔਰ ਹੈ ਜਿਨ੍ਹਾਂ ਦੇ ਉੱਪਰ ਪੁਲਿਸ ਤਫਤੀਸ਼ ਕਰ ਰਹੀ ਹੈ। ਇੱਕ ਕੰਪਲੇਂਟ ਦੇ ਉੱਪਰ ਫਿਰ ਦੋ ਸੌ ਸੰਤਾਲੀ ਤੋਂ ਬਾਅਦ ਇੱਕ ਦੋ ਸੌ ਅਠਤਾਲੀ ਨੰਬਰ ਐਫ ਆਈ ਆਰ ਵੀ ਦਰਜ ਕੀਤੀ ਹੈ। ਟੋਟਲ ਹੁਣ ਤੱਕ ਇਹਦੇ ਅੰਦਰ ਇੱਕ ਸੌ ਬਾਈ ਕਰੋੜ ਫੈਕਟਰ ਇਨ ਹੋ ਚੁੱਕਾ ਹੈ ਟ੍ਰਾਂਜੈਕਸ਼ਨ। ਪੁਲਿਸ ਨੇ ਅ, ਇੱਕੀ ਅਕਾਊਂਟ ਦੇ ਵਿੱਚੋਂ ਗਿਆਰਾਂ ਨੂੰ ਫਰੀਜ਼ ਕਰਾਤਾ ਹੈ। ਜੋ ਫਰੀਜ਼ ਕਰਾਏ ਉਹਨਾਂ ਦੇ ਵਿੱਚ ਰਾਸ਼ੀ ਤਕਰੀਬਨ ਸੱਤਰ ਲੱਖ ਦੀ ਹੈਗੀ। ਸੱਤਰ ਲੱਖ ਨੂੰ ਅਸੀਂ ਫਰੀਜ਼ ਕਰਾਤਾ ਹੈ। ਅੱਗੇ ਵੀ ਅ, ਅਸੀਂ ਬੈਂਕ ਅਕਾਊਂਟਸ ਦੇ ਜੋ ਬੈਂਕਸ ਹੈ, ਉਹਨਾਂ ਨੂੰ ਫਰੀਜ਼ ਕਰਾਉਣ ਦੇ ਲਈ ਅਸੀਂ ਲੈਟਰਸ ਵਗੈਰਾ ਲਿਖ ਚੁੱਕੇ। ਇਹਦੇ ਨਾਲ ਨਾਲ ਹੋਰ ਵੀ ਲੋਕਾਂ ਨੂੰ ਅਸੀਂ ਅ, ਸਾਡੇ ਅ, ਜੋ ਇਹ ਕੇਸ ਦਰਜ ਕੀਤਾ ਇਹਦੇ ਅ, ਮਤਲਬ ਇਹਦੇ ਦਰ- ਦੱਸਣ ਤੋਂ ਬਾਅਦ I think ਸਾਨੂੰ ਲੱਗਦਾ ਕਿ ਹੋਰ ਵੀ ਲੋਕੀ ਅ, ਜਿਨ੍ਹਾਂ ਦੇ ਨਾਲ ਠੱਗੀ ਵੱਜੀ ਹੋਏਗੀ, ਉਹ ਆ ਸਕਦੇ। ਤੇ ਮੀਡੀਆ ਦੇ ਅ, ਰਾਹੀਂ ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਇੱਦਾਂ ਦੀ ਕੋਈ ਕੰਪਨੀ ਦੇ ਵਿੱਚ ਅਗਰ ਤੁਸੀਂ ਇਨਵੈਸਟਮੈਂਟ ਕੀਤੀਆਂ ਨੇ ਤੇ ਤੁਸੀਂ ਵੀ ਸਾਨੂੰ ਆ ਕੇ ਉਸ ਚੀਜ਼ ਦੇ ਬਾਰੇ ਦੱਸ ਸਕਦੇ ਹੋ, ਅਸੀਂ ਉਹਦੇ ਉੱਪਰ ਐਕਸ਼ਨ ਕਰਾਂਗੇ।
ਮੈਡਮ, ਪ੍ਰੋਫਿਟੇਬਿਲਟੀ ਵੀ ਸਾਹਮਣੇ ਆਈ ਹੈ, ਕਿਸੇ ਬੰਦੇ ਨੂੰ ਪ੍ਰੋਫਿਟ ਵੀ ਹੋਇਆ ਇਸ ਚੀਜ਼ ਤੋਂ?
ਜੀ ਦੇਖੀਏ, ਇੱਦਾਂ ਦੀ ਮੈਂ ਪੌਂਜ਼ੀ ਸਕੀਮ ਦਾ ਤੁਹਾਨੂੰ ਸਮਝਾ ਦਿੰਦੀ। ਹੁੰਦਾ ਕੀ ਹੈਗਾ ਕਿ ਅ, ਇੱਕ ਪਰਸਨ ਜਦੋਂ ਇਨਵੈਸਟ ਕਰਦਾ ਹੈਗਾ ਤੇ ਉਦੋਂ ਬਾਅਦ ਉਹਨੂੰ ਟਾਰਗੇਟ ਦਿੱਤਾ ਜਾਂਦਾ ਹੈ ਕਿ ਤੁਸੀਂ ਹੁਣ ਔਰ ਜਿੰਨੇ ਬੰਦੇ ਲੈ ਕੇ ਆਓਗੇ, ਤੁਹਾਨੂੰ ਇੱਕ ਤਾਂ ਆਪਣਾ ਰਿਟਰਨ ਮਿਲ ਜਾਏਗਾ ਅੱਠ ਪਰਸੈਂਟ ਦਾ ਜੋ ਇਹਨਾਂ ਨੇ ਕਿਹਾ। ਉਦੋਂ ਬਾਅਦ ਇਹ ਕਮਿਸ਼ਨ ਦਿੰਦੇ ਹੈ, ਹਰ ਐਡਿਡ ਪਰਸਨ ਦਾ ਆਧਾ ਪਰਸੈਂਟ ਜੋ ਉਹਦਾ ਪ੍ਰੋਫਿਟ ਹੋਏਗਾ, ਉਹਦਾ ਕਮਿਸ਼ਨ ਮਿਲਦਾ ਹੈਗਾ। ਤੇ ਇੱਦਾਂ ਕਰਦੇ ਹੋਏ ਜਦੋਂ ਤੱਕ ਨਵੇਂ ਮੈਂਬਰਸ ਐਡ ਹੁੰਦੇ ਰਹਿਣਗੇ, ਤਬ ਤੱਕ ਉਹ ਰਿਟਰਨ ਆਂਦਾ ਰਹੇਗਾ। ਜਿਸ ਦਿਨ ਨਵੇਂ ਬੰਦੇ ਆਣੇ ਬੰਦ ਹੋਏ, ਉਸ ਟਾਈਮ ਹੀ ਰਿਟਰਨ ਆਣਾ ਬੰਦ ਹੋ ਜਾਂਦਾ ਹੈ। ਔਰ ਇਹ ਜੋ ਫਰਾਡਸਟਰਸ ਹੁੰਦੇ, ਆਪਣੀ ਇੱਕ ਮੋਟੀ ਰਕਮ ਇਕੱਠੀ ਕਰਕੇ ਇਹ ਭੱਜ ਭੁੱਜ ਜਾਂਦੇ। ਤੇ ਹੁਣ ਜੋ ਪੁਲਿਸ ਨੂੰ ਇਹਨਾਂ ਦੀ ਮੁੱਢਲੀ ਤਫਤੀਸ਼ ਤੋਂ ਪਤਾ ਲੱਗਿਆ ਕਿ ਇਸ ਪਰਸਨ ਨੇ ਵੀ, ਕਿਉਂਕਿ ਜਿੰਨਾ ਮੈਂ ਤੁਹਾਨੂੰ ਦੱਸ ਰਿਹਾ, ਇੱਕ ਜਨਵਰੀ ਤੋਂ ਲੈ ਕੇ ਹੁਣ ਤੱਕ ਸੱਤ ਅੱਠ ਮਹੀਨੇ, ਅੱਠ ਮਹੀਨੇ ਦੇ ਅੰਦਰ ਅੰਦਰ ਇਹਨੇ ਇੱਕ ਸੌ ਬਾਈ ਕਰੋੜ ਦੀ ਟ੍ਰਾਂਜੈਕਸ਼ਨਸ ਕੀਤੀਆਂ ਨੇ। ਅੱਜ ਉਹ ਅਕਾਊਂਟ ਸਾਡੇ ਕੋਲ ਆਏ ਹੈ ਤੇ ਮੋਟੀ ਰਕਮ ਜਾਰੀ ਹੋ ਸਕਦੀ ਹੈ।
ਕੋਈ ਕੈਸ਼।
ਤੋਂ ਮੋ- ਮੋਟੀ ਰਕਮ ਇਹਨਾਂ ਦੇ ਕੋਲ ਹੋ ਸਕਦਾ ਇਹਨਾਂ ਨੇ ਕਿਤੇ ਪਾਰਕ ਕੀਤੀ ਹੋਏ ਤੇ ਉਹ ਵੀ ਪੁਲਿਸ ਤਫਤੀਸ਼ ਕਰ ਰਹੀ ਹੈ ਤਾਂ ਕਿ ਅ, ਲੋਕਾਂ ਦਾ ਜੋ ਪੈਸਾ ਲੋਕਾਂ ਤੱਕ ਵਾਪਸ ਅਸੀਂ ਲੀਗਲ ਤਰੀਕੇ ਨਾਲ ਪਹੁੰਚਾ ਪਾਈਏ। ਸੱਤਰ ਲੱਖ ਅ, ਇਹਨਾਂ ਤੋਂ ਇਹਨਾਂ ਦੇ ਅਕਾਊਂਟਸ ਦੇ ਵਿੱਚ ਰਿਕਵਰ ਕੀਤਾ ਹੈ। ਜੋ ਇਹ ਇਨਵੈਸਟਮੈਂਟ ਕਰਾਉਂਦੇ ਸੀਗੇ, ਉਹ ਸਾਰਾ ਕਾ ਸਾਰਾ ਵਾਈਟ ਦਾ ਕਰਾਉਂਦੇ, ਬੈਂਕ ਟੂ ਬੈਂਕ ਟ੍ਰਾਂਸਫਰਸ ਹੁੰਦੇ ਨੇ। ਇਹ ਬਕਾਇਦਾ ਉਹਨਾਂ ਨੂੰ ਦੱਸਦੇ ਕਿ ਤੁਹਾਨੂੰ ਟੈਕਸ ਬੈਨੀਫਿਟਸ ਵੀ ਹੋਣਗੇ, ਤਾਂ ਲੋਕੀ ਇਹਨਾਂ ਦੇ ਕੋਲ ਆਪਣੀ ਬੈਂਕ ਤੋਂ ਹੀ ਟ੍ਰਾਂਸਫਰ ਕਰ ਰਹੇ ਨੇ, ਸਾਰਾ ਕੁਝ ਬੈਂਕ ਦੇ ਵਿੱਚ ਹੈ। ਲੇਕਿਨ ਅੱਗੇ ਇਹਨਾਂ ਨੇ ਉਹ ਜੋ ਬੈਂਕ ਦੀ ਰਾਸ਼ੀ ਹੈ, ਉਹਨੂੰ ਕੱਢ ਕੇ ਕਿੱਥੇ ਪਾਰਕ ਕੀਤਾ, ਉਹ ਤਫਤੀਸ਼ ਦਾ ਪਾਰਟ ਹੈਗਾ। ਕੁਝ ਸਾਥੀ ਇਹਨਾਂ ਦੇ ਭੱਜ ਵੀ ਗਏ, ਉਹਨਾਂ ਦੇ ਕੋਲੋਂ ਵੀ ਅ, ਸਾਨੂੰ ਅੰਦੇਸ਼ਾ ਹੈਗਾ ਕਿ ਇਹਨਾਂ ਦੇ ਕੋਲੋਂ ਵੀ ਰਿਕਵਰੀਆਂ ਹੋ ਸਕਦੀਆਂ ਨੇ।
ਮੈਡਮ, ਇੱਕ ਡਿਪਾਰਟਮੈਂਟ ਦੇ ਕੋਲ ਕਿਤੇ ਰਜਿਸਟਰ ਵੀ ਸੀ ਫਰਮ ਜੀ?
ਮੈਮ, ਜਿਹੜੇ ਅੱਠ ਮੈਂਬਰ ਹੈਗੇ ਆ, ਜਿਹੜੇ ਅੱਠ ਮੈਂਬਰ ਹੈਗੇ, ਇਹ ਕੀ ਮੈਨੇਜਮੈਂਟ ਦਾ ਪਾਰਟ ਹੈ ਇਹਨਾਂ ਦਾ ਜਾਂ
ਇਹ ਕੁਝ ਅਲੱਗ-ਅਲੱਗ, ਜਿਵੇਂ ਮੈਂ ਤੁਹਾਨੂੰ ਦੱਸਿਆ, ਅ, ਅੱਠ ਅਲੱਗ-ਅਲੱਗ ਕੰਪਨੀਆਂ ਹੁਣ ਤੱਕ ਸਾਡੇ ਤਫਤੀਸ਼ ਦੇ ਵਿੱਚ ਆ ਚੁੱਕੀਆਂ। ਹਰ ਕੰਪਨੀ ਦੇ ਵਿੱਚ ਸੇਮ ਪਰਸਨ ਐਮਡੀ, ਡਾਇਰੈਕਟਰ ਵਗੈਰਾ ਹੈ ਤੇ ਇਹ ਐਮਡੀ ਹੈ ਕੁਝ ਪਰਸਨ ਤੋਂ ਕੁਝ ਅਕਾਊਂਟੈਂਟ ਦੀ ਭੂਮਿਕਾ ਦੇ ਵਿੱਚ ਕੰਮ ਕਰ ਰਹੇ ਨੇ। ਤੇ ਅਸੀਂ ਜਦੋਂ ਇਹਨਾਂ ਦੀ ਅ, ਅ, ਸਰਸਰੀ ਜਿਹੀ ਤਫਤੀਸ਼ ਕੀਤੀ ਤੇ ਇਹਨਾਂ ਆ ਕੰਪਨੀਆਂ ਕੰਪਨੀਜ਼ ਐਕਟ ਦੇ ਅੰਦਰ ਰਜਿਸਟਰਡ ਹੀ ਨਹੀਂ ਹੈ ਤੇ ਅ, ਜੋ ਕਾਰਪੋਰੇਟ ਅਫੇਅਰਸ ਦੀ ਮਿਨਿਸਟਰੀ ਹੈ, ਉੱਥੇ ਰਿਫਲੈਕਟ ਹੀ ਨਹੀਂ ਕਰਦੀਆਂ ਤੇ ਮੋਸਟ ਪ੍ਰੋਬਬਲੀ ਕੰਪਨੀਆਂ ਵੀ ਜਾਲੀਆਂ ਨੇ। ਤੇ ਇਹਨਾਂ ਦੇ ਅਕਾਊਂਟ ਜਦੋਂ ਖੁਲਵਾਏ ਗਏ, ਉਹ ਵੀ ਸੇਮ ਐਡਰੈਸ ਤੋਂ ਹੀ ਕਈ ਸਾਰੇ ਅਕਾਊਂਟਸ ਖੁਲਵਾਏ ਗਈਆਂ ਨੇ। ਤੇ ਉਹ ਵੀ ਅਸੀਂ ਦੇਖ ਰਹੇ ਕਿ ਅਗਰ ਕਿਸੇ ਅ, ਮੁਲਾਜ਼ਮ ਦੀ, ਬੈਂਕ ਆਫੀਸ਼ੀਅਲ ਦੀ, ਕਿਸੇ ਦੀ ਇਹਦੇ ਵਿੱਚ ਸ਼ਮੂਲੀਅਤ ਨਿਕਲਦੀ ਹੈ, ਅਸੀਂ ਉਹਨਾਂ ਨੂੰ ਵੀ ਬੁੱਕ ਕਰਾਂਗੇ। ਇਹਦੇ ਨਾਲ ਨਾਲ ਅ, ਇਹਨਾਂ ਨੇ ਅੱਗੇ ਅ, ਦੇਖੋ, ਇੱਕ ਪੈਸਾ ਆਇਆ ਹੈ ਕੰਪਲੇਨੈਂਟ ਦਾ, ਉਦੋਂ ਬਾਅਦ ਇਹਨਾਂ ਨੇ ਅੱਗੇ ਕਿੱਥੇ ਉਹ ਪੈਸੇ ਨੂੰ ਪਾਰਕ ਕੀਤਾ, ਉਹ ਵੀ ਤਫਤੀਸ਼ ਦਾ ਪਾਰਟ ਹੈਗਾ। ਅਸੀਂ ਉਹਦੇ ਉੱਪਰ ਵੀ ਅ, ਅ, ਉਹ ਕਰ ਰਹੇ ਹਾਂ, ਇਨਵੈਸਟੀਗੇਟ ਕਰ ਰਹੇ ਹਾਂ, ਕਿਉਂਕਿ ਮਾਮਲਾ ਬਹੁਤ ਜ਼ਿਆਦਾ ਹੀ ਵੱਡਾ ਤੇ ਸੰਗੀਨ ਤੇ ਕੰਪਲਿਕੇਟਿਡ ਹੋ ਸਕਦਾ ਹੈ, ਕਿਉਂਕਿ ਇਹ ਫਾਈਨੈਂਸ਼ੀਅਲ ਕ੍ਰਾਈਮ ਹੈਗਾ ਤੇ ਮੌ- ਅ, ਜੋ ਕ੍ਰਾਈਮ ਦੀ ਇੰਪੋਰਟੈਂਸ ਔਰ ਗ੍ਰੈਵਿਟੀ ਨੂੰ ਸਮਝਦੇ ਹੋਏ ਇਹਦੇ ਤਫਤੀਸ਼ ਦੇ ਲਈ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਗਠਿਤ ਕੀਤੀ ਗਈ ਹੈ, ਜਿਨ੍ਹਾਂ ਦੇ ਚੇਅਰਪਰਸਨ ਐਸਪੀ ਡੀ ਨੂੰ ਬਣਾਇਆ ਗਿਆ। ਇਹਨਾਂ ਦੇ ਨਾਲ ਐਸਪੀ ਡੀ ਤੇ ਐਸਪੀ ਸਮਰਾਲਾ ਨੂੰ ਅਟੈਚ ਕੀਤਾ ਗਿਆ ਹੈ ਉਸ ਐਸਆਈਟੀ ਦੇ ਪਾਰਟ ਨੇ, ਤੇ ਉਹਨਾਂ ਦੇ ਨਾਲ ਇੱਕ ਇੰਸਪੈਕਟਰ ਤੇ ਐਸਐਚਓ ਸਮਰਾਲਾ ਆ ਐਸਆਈਟੀ ਦੇ ਪਾਰਟ ਨੇ। ਔਰ ਐਸਆਈਟੀ ਨੇ ਆਪਣੇ ਨਾਲ ਜੋ ਸਾਡੇ ਕੋਲ ਅਸਿਸਟੈਂਟ ਫਾਈਨੈਂਸ਼ੀਅਲ ਆਫੀਸਰਸ ਤੇ ਅਸਿਸਟੈਂਟ ਟੈਕਨੀਕਲ ਆਫੀਸਰਸ, ਜੋ ਸਾਡੇ ਬੀਓਆਈ ਦੇ ਟੈਕਨੀਕਲ ਪਰਸਨਸ ਨੇ, ਉਹਨਾਂ ਨੂੰ ਅਟੈਚ ਕੀਤਾ ਗਿਆ ਹੈ। ਤਾਂ ਪ੍ਰੋਪਰ ਪ੍ਰੋਫੈਸ਼ਨਲ ਤਰੀਕੇ ਨਾਲ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਸਾਨੂੰ ਲੱਗਦਾ ਹੈਗਾ ਅੱਗੇ ਹੋਰ ਵੀ ਇਹਦੇ ਵਿੱਚ ਨਿਕਲ ਕੇ ਆਏਗਾ। ਜਿਵੇਂ ਜਿਵੇਂ ਇਨਵੈਸਟੀਗੇਸ਼ਨ ਦੀ ਡਿਵੈਲਪਮੈਂਟ ਹੁੰਦੀ ਹੈ, ਉਵੇਂ ਉਵੇਂ ਅਸੀਂ ਮੀਡੀਆ ਸਾਥੀਆਂ ਨੂੰ ਆਪਣੇ ਨੂੰ ਬਰੀਫ ਕਰਦੇ ਰਹਾਂਗੇ।
ਮੈਮ, ਆਪਰੇਸ਼ਨ, ਮੈਡਮ, ਇਹਦੀ ਆਪਰੇਸ਼ਨ ਕਿਹੜੇ ਕਿਹੜੀ ਸਟੇਟ ਸੀ?
ਮੈਡਮ, ਕੋਈ ਫਾਰਮ ਨਹੀਂ ਬਣੇ ਹੋਏ ਇਹਨਾਂ ਦੇ? ਜਿਵੇਂ ਇਹਨਾਂ ਨੇ ਪਬਲਿਕ ਨੂੰ ਦਿਖਾਉਂਦੇ ਆ ਵੀ ਆਹ ਫਾਰਮ ਅਸੀਂ ਬਣਾਇਆ ਹੋਇਆ, ਤਾਂ ਇੱਧਰ ਕੋਈ।
ਆ ਦੇਖੀਏ, ਅਸੀਂ ਕੰਪਲੇਨੈਂਟਸ ਨੂੰ ਜਦੋਂ ਮਿਲੇ ਤੇ ਇੱਕ ਕੰਪਲੇਨੈਂਟ ਨੇ ਦੱਸਿਆ ਸੀਗਾ ਕਿ ਫਾਰਮ ਵਗੈਰਾ ਦਿਖਾਉਂਦੇ ਤੇ ਆਪਣਾ ਕਾਫੀ ਤਾਮਝਾਮ ਦਿਖਾਉਂਦੇ ਦਿਖਾਉਂਦੇ, ਬਟ ਜਦੋਂ ਅਕਿਊਜ਼ ਦੀ ਕੁਐਸਚਨਿੰਗ ਕੀਤੀ ਗਈ ਤਾਂ ਉਹਨੇ ਦੱਸਿਆ ਕਿ ਉਹਦੇ ਕੋਲ ਤਾਂ ਜ਼ਮੀਨ ਹੀ ਨਹੀਂ ਹੈ ਜ਼ਿਆਦਾ, ਇੱਕ ਅੱਧਾ ਕਿੱਲਾ ਹੈ ਉਹਦੇ ਕੋਲ, ਤਾਂ ਉਹਦੇ ਕੋਲ ਆਪਣਾ ਨਹੀਂ ਹੈ। ਉਹ ਆਗੇ ਕੰਟਰੈਕਟ ਬੇਸਿਸ 'ਤੇ ਰੱਖ ਰੱਖ ਕੇ ਕੁਝ ਫਾਰਮਿੰਗ ਦਿਖਾ ਦਿੰਦਾ, ਬਟ ਐਜ਼ ਸੱਚ ਉਹਨਾਂ ਦੇ ਕੋਲ ਕੋਈ ਬਹੁਤ ਜ਼ਿਆਦਾ ਅ, ਜ਼ਮੀਨ ਵਗੈਰਾ ਨਹੀਂ ਹੈ ਆਪਣੀ। ਤਾਂ ਆਹੀ ਮੈਂ ਤੁਹਾਨੂੰ ਦੱਸਣਾ ਚਾਹ ਰਹੀ ਕਿ this is a Ponzi schemes work, ਕਿ ਉਹਨਾਂ ਦੇ ਕੋਲ ਕੋਈ ਬੇਸ ਆਪਣਾ ਕੋਈ ਇਨਫਰਾਸਟ੍ਰਕਚਰ ਹੁੰਦਾ ਨਹੀਂ ਹੈ, ਲੇਕਿਨ ਉਹ ਲੋਕਾਂ ਨੂੰ ਦਿਖਾ ਕੇ, ਗੁੰਮਰਾਹ ਕਰਕੇ ਲੋਕਾਂ ਤੋਂ ਇਨਵੈਸਟਮੈਂਟ ਕਰਾਉਂਦੇ।
ਭੋਲੇ ਭਾਲੇ ਲੋਕ ਇਨ ਲਿਊ ਆਫ ਰਿਟਰਨ ਉਹ ਸੋਚਦੇ ਕਿ ਵੱਡਾ ਰਿਟਰਨ ਆ ਜਾਏਗਾ, ਇਨਵੈਸਟ ਕਰ ਦਿੰਦੇ। ਜਦੋਂ ਤੱਕ ਉਹਨਾਂ ਨੂੰ ਰਿਅਲਾਈਜ਼ ਹੁੰਦਾ ਹੈਗਾ ਕਿ ਉਹਨਾਂ ਦੇ ਨਾਲ ਠੱਗੀ ਵੱਜੀ ਹੈ, ਉਸ ਟਾਈਮ ਤੱਕ ਆ ਫਰਾਡਸਟਰ ਜੋ ਵੱਡੀ ਰਕਮ ਇਕੱਠੀ ਕਰਕੇ ਇੱਧਰ ਉਧਰ ਭੱਜ ਜਾਂਦੇ ਜਾਂ ਫਿਰ ਉਹ ਪੈਸੇ ਨੂੰ ਕਿੱਥੇ ਪਾਰਕ ਕਰ ਦਿੰਦੇ।
ਮੈਡਮ, ਇੰਡੀਅਨ ਗਵਰਨਮੈਂਟ ਕੋਲੋਂ ਜਾਂ ਪੰਜਾਬ ਗਵਰਨਮੈਂਟ ਦੇ ਕੋਲੋਂ ਕਿਤੇ
ਮੈਡਮ, ਜੋ ਇਹ ਸਾਹਮਣੇ ਆਇਆ,
ਇੱਕ ਮਿੰਟ, ਜਿਹੜੇ ਇਹਨਾਂ ਦੇ
ਮੈਡਮ ਰਜਿਸਟਰ ਸੀ? ਇੰਡੀਅਨ ਗਵਰਨਮੈਂਟ ਕੋਲੋਂ ਜਾਂ ਪੰਜਾਬ ਗਵਰਨਮੈਂਟ ਕੋਲੋਂ ਕਿਤੇ ਰਜਿਸਟਰ ਸੀ ਇਹ ਫਰਮ ਮੈਡਮ?
ਨਹੀਂ ਨਹੀਂ ਰਜਿਸਟ੍ਰੇਸ਼ਨ ਦਾ ਆਹੀ ਮੈਂ ਕਹਿ ਰਹੀ ਹੂੰ, ਕਿੱਥੇ ਰਜਿਸਟ੍ਰੇਸ਼ਨ ਦਾ ਕੁਝ ਨਹੀਂ ਨਿਕਲਿਆ ਹੁਣ ਤੱਕ ਅ, ਸ਼ਾਇਦ ਕਿਉਂਕਿ ਕਾਰਪੋਰੇਟ ਅਫੇਅਰਸ ਮਿਨਿਸਟਰੀ ਦੇ ਉੱਪਰ ਪਬਲਿਕ ਡੋਮੇਨ ਦੇ ਵੀ ਸਾਰਾ ਡੀਟੇਲ ਹੁੰਦਾ ਹੈ, ਉੱਥੇ ਕੰਪਨੀਆਂ ਐਗਜ਼ਿਸਟ ਨਹੀਂ ਕਰਦੀਆਂ ਨੇ। ਅਸੀਂ ਅ, ਅ, ਲੇਕਿਨ ਕਿਉਂਕਿ ਇਨਵੈਸਟੀਗੇਸ਼ਨ ਨੂੰ ਪ੍ਰੋਫੈਸ਼ਨਲ ਤਰੀਕੇ ਨਾਲ ਕਰ ਰਹੇ ਹਾਂ ਤੇ ਅਸੀਂ G S T department, sales tax department ਤੇ ਬਾਕੀ ਹੋਰ ਵੀ ਕੰਸਰਨ ਡਿਪਾਰਟਮੈਂਟ, ਉਹਨਾਂ ਨੂੰ ਚਿੱਠੀ ਲਿਖ ਕੇ ਪ੍ਰੋਪਰ ਤਰੀਕੇ ਨਾਲ ਉਹ ਲੈ ਰਹੇ ਹਾਂ।
ਇਹਨਾਂ ਦੇ ਫਰਜ਼ੀ ਖਾਤਿਆਂ 'ਚ ਵੀ, ਪਰਸਨਲ ਖਾਤਿਆਂ 'ਚ ਵੀ ਕੋਈ ਟ੍ਰਾਂਜੈਕਸ਼ਨ ਹੋਈ ਹੈ?
ਇਹ ਜੋ ਖਾਤੇ ਸਾਡੇ ਕੋਲ ਹੈ, ਇਹ ਕੰਪਨੀ ਦੇ ਨਾਂ ਤੇ ਹੀ ਖੋਲੇ ਗਏ ਨੇ ਤੇ ਇਹਨਾਂ ਨੂੰ ਬਿਜ਼ਨਸ ਪ੍ਰਿਵਿਲੇਜੇਸ ਵੀ ਮਿਲੀਆਂ ਹੋਈਆਂ ਹੈ ਤੇ ਟ੍ਰਾਂਜੈਕਸ਼ਨਸ ਬਹੁਤ ਜ਼ਿਆਦਾ ਵੱਡੀ ਵੱਡੀਆਂ ਨੇ ਤੇ ਇਕੱਠੀ ਇਕੱਠੀ ਟ੍ਰਾਂਜੈਕਸ਼ਨਸ ਹੈ। ਕਿਸੇ ਨੂੰ ਪੈਸੇ ਰਿਟਰਨ ਵੀ ਕਰੇ, ਮੋਟੀ ਰਕਮ ਕ੍ਰੈਡਿਟ ਹੋ ਰਹੀ ਹੈ ਤੇ ਛੋਟੀ ਛੋਟੀ ਰਕਮ ਇਕੱਠੀ ਕਰਕੇ ਉਹ ਜੋ ਅੱਠ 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 ਪਰਸੈਂਟ ਦਾ ਜੋ ਰਿਟਰਨ ਦਿੰਦੇ, ਉਹ ਦੇ ਰਹੇ ਸੀਗੇ।
ਮੈਡਮ, ਬੈਂਕਿੰਗ ਸੈਕਟਰ ਜਿਹੜਾ ਵਾ।
ਆਫੀਸਰਸ ਨੂੰ ਅਟੈਚ ਕੀਤਾ ਗਿਆ। ਕੱਲੀ ਕੱਲੀ ਚੀਜ਼ ਨੂੰ ਟੈਕਨੀਕਲੀ ਅਸੀਂ ਵੈਰੀਫਾਈ ਕਰ ਰਹੇ ਹਾਂ, ਕਿਉਂਕਿ ਇਹ ਇੱਕ ਫਾਈਨੈਂਸ਼ੀਅਲ ਕ੍ਰਾਈਮ ਹੈ ਤਾਂ ਇਹ- ਇਹਦੇ ਵਿੱਚ ਐਵੀਡੈਂਸਸ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਪੇਪਰ ਵਰਕ ਬਹੁਤ ਜ਼ਿਆਦਾ ਇੰਪੋਰਟੈਂਟ ਹੋ ਜਾਂਦਾ ਹੈ। ਇਸੀ ਕਰਕੇ ਐਸਆਈਟੀ ਨੂੰ ਸੀਨੀਅਰ ਆਫੀਸਰਸ ਦੇ ਅੰਡਰ ਬਣਾਇਆ ਗਿਆ ਹੈ ਤੇ ਇਹਨਾਂ ਦੇ ਨਾਲ ਜੀਓਜ਼, ਮਤਲਬ ਤੁਸੀਂ ਦੇਖੋ, ਐਸਪੀ ਦੇ ਅੰਡਰ ਦੋ ਡੀਐਸਪੀ ਦੇ ਇਹਨਾਂ ਦੇ ਨਾਲ ਦੋ ਐਸਐਚਓ ਰੈਂਕ ਦੇ ਆਫੀਸਰਸ ਨੂੰ ਅਟੈਚ ਕੀਤਾ ਗਿਆ। ਐਸਆਈਟੀ ਪ੍ਰੋਪਰ ਪ੍ਰੋਫੈਸ਼ਨਲ ਤਰੀਕੇ ਨਾਲ ਹੁਣ ਤੱਕ ਡੇਢ ਦਿਨ ਦੇ ਵਿੱਚ ਵਿੱਚ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਕੇ ਇਹ ਸਾਰਾ ਕੁਝ ਕੱਢਿਆ। ਅੱਗੇ ਵੀ ਅ, ਲੋਕਾਂ ਦੇ ਪੈਸੇ ਨੂੰ ਬਚਾਉਣ ਤੇ ਉਹਨੂੰ ਫ੍ਰੀਜ਼ ਕਰਕੇ ਲੋਕਾਂ ਦੇ ਪੈਸੇ ਨੂੰ ਲੀਗਲੀ ਵਾਪਸ ਪਹੁੰਚਾਉਣ ਤੱਕ ਵੀ ਐਸਆਈਟੀ ਬਹੁਤ ਵਧੀਆ ਔਰ ਪ੍ਰੋਫੈਸ਼ਨਲੀ ਹੀ ਇਸ ਚੀਜ਼ ਨੂੰ ਇਨਵੈਸਟੀਗੇਟ ਕਰਕੇ ਇਹਨੂੰ ਇੱਕ ਕਨਕਲੂਸਿਵ ਐਂਡ ਤੱਕ ਲੈ ਕੇ ਜਾਏਗੀ।
ਮੈਡਮ, ਕਿਹੜੇ ਕਿਹੜੇ?
ਦੇ ਐਡਰੈਸਸ ਦੇ ਉੱਪਰ ਹੈ, ਅ, ਇੱਕ ਰੋਡ ਦਾ ਹੀ ਐਡਰੈਸ ਇਹਨਾਂ ਨੇ ਲਿਖਿਆ ਹੋਏਗਾ ਤਾਂ ਕੋਈ ਕਨਫਰਮ ਐਡਰੈਸ ਨਹੀਂ ਹੈਗਾ ਤੇ ਦੂਜਾ ਬੈਂਕ ਅਕਾਊਂਟਸ ਦੇ ਵਿੱਚ ਵੀ ਉਹੀ ਐਡਰੈਸ ਇਹਨਾਂ ਨੇ ਦਿੱਤਾ ਕਿਉਂਕਿ।
ਮੈਡਮ ਦੀ ਮੀਟਿੰਗ ਹੋਵੇ ਯਾਰ।